ਨਹੀਂ, ਮੁਕਾਬਲਾ ਤਾਂ ਮੇਰੇ ਹਿਸਾਬ ਨਾਲ ਕਾਂਗਰਸ ਨਾਲ ਹੋਊ। ਜਦੋਂ ਅਲੱਗ-ਅਲੱਗ ਲੜਦੇ ਆ, ਫਿਰ ਉਹਦੇ ਵਿੱਚ ਤੁਹਾਡਾ ਜਿਹੜਾ ਆਪਣਾ ਕੋਰ ਵੋਟਰ ਨਾਲ ਜੁੜਦਾ। ਜੇ ਅਸੀਂ ਕਿਤੇ ਅੱਜ ਗੱਠਜੋੜ 'ਚ ਲੜਦੇ ਆ, ਅਸੀਂ ਪਿੰਡਾਂ 'ਚ ਨਹੀਂ ਵੜ ਸਕਦੇ ਸੀ। ਇਹਨਾਂ ਨੇ ਗੱਲਾਂ ਤਾਂ ਬਹੁਤ ਕੀਤੀਆਂ ਸਰਕਾਰ ਨੇ, ਪਰ ਹਜੇ ਤੱਕ ਕੁਝ ਕਰ ਨਹੀਂ ਸਕੇ। ਲੋਕਾਂ ਦੀਆਂ ਭਾਵਨਾ ਅਨੁਸਾਰ ਕੰਮ ਕਰ ਰਹੇ ਆ ਤੇ ਉਹਦੇ 'ਚ ਨਿੱਜੀ ਹਿੱਤ ਤੋਂ ਉੱਪਰ ਉੱਠ ਗਿਆ ਸਾਰਾ ਕੁਝ। ਖਾਸ ਤੌਰ ਤੇ ਜਿਹੜੀ ਬੀਜੇਪੀ ਦੇ ਪਿੰਡਾਂ 'ਚ ਹਾਲਾਤ ਬਹੁਤ ਮਾੜੇ ਨੇ। ਦੋ ਹਜ਼ਾਰ ਤਿੰਨ ਤੋਂ ਜਦੋਂ ਮੇਰੀ ਇੱਥੇ ਡਿਊਟੀ ਲੱਗੀ ਆ, ਚਾਰ ਵਾਰ ਅਸੀਂ ਵਿਧਾਨ ਸਭਾ ਇੱਥੋਂ ਜਿੱਤੀ ਹੈ। ਬਾਈ ਇਲੈਕਸ਼ਨ ਦੇ ਵਿੱਚ ਵੀ ਪੂਰੀ ਸਰਕਾਰ ਦੀ ਧੱਕੇਸ਼ਾਹੀ ਦੇ ਬਾਵਜੂਦ ਜਿੱਤੇ। ਤੇ ਇਸ ਵਾਰ ਵੀ ਜਿਹੜਾ ਲੋਕਾਂ ਦਾ ਜਿਹੜਾ ਅੱਜ ਜੋਸ਼ ਦੇਖਿਆ ਵਰਕਰਾਂ ਦਾ, ਅੱਜ ਅਸੀਂ ਮੀਟਿੰਗ ਬੁਲਾਈ ਸੀ ਤੇ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ। ਰਿਜ਼ਲਟ ਤਾਂ ਵਰਕਰਾਂ ਨੇ ਦੇਣਾ, ਲੋਕਾਂ ਵੋ- ਵੋਟਾਂ ਲੋਕਾਂ ਨੇ ਪਾਉਣੀਆਂ ਨੇ। ਦਿਨ ਰਾਤ ਅਸੀਂ ਲੋਕਾਂ 'ਚ ਹਾਜ਼ਰ ਹਾਂ। ਹੁਣ ਪਤਾ ਲੱਗੂਗਾ ਜਿੱਦਣ ਰਿਜ਼ਲਟ ਆਏ, ਸਾਰਿਆਂ ਨੂੰ ਪਤਾ ਲੱਗ।
ਸਿਟੀ ਹੋਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਰਜੇਸ਼ ਮਹਿਰਾ। ਲੋਕ ਸਭਾ ਦੋ ਹਜ਼ਾਰ ਚੌਵੀ ਦਾ ਦੰਗਲ ਇਸ ਵੇਲੇ ਪੂਰੀ ਤਰ੍ਹਾਂ ਭਖ ਚੁੱਕਿਆ। ਅਗਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਤੇਰਾਂ ਸੀਟਾਂ, ਤੇਰਾਂ ਸੀਟਾਂ ਤੇ ਹਰ ਸੀਟ ਦਾ ਬਹੁਤ ਫਸਵਾਂ ਮੁਕਾਬਲਾ। ਪਰ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤੇ ਲੁਧਿਆਣਾ ਸ਼ਹਿਰ ਹੌਟ ਸੀਟ ਬਣ ਚੁੱਕੀ ਹੈ, ਜਿੱਥੇ ਚਾਰੇ ਕੈਂਡੀਡੇਟ ਆਪਣਾ ਆਪਣਾ ਦਾਅਵਾ ਕਰਦੇ ਨੇ। ਲੁਧਿਆਣਾ ਸ਼ਹਿਰ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਚੁਣਾਵ ਮੈਦਾਨ 'ਚ ਉਤਾਰਿਆ ਤੇ ਗੱਲ ਕਰਦੇ ਹਾਂ ਇਆਲੀ ਸਾਹਿਬ, ਐਮਐਲਏ ਇਆਲੀ, ਜਿਹੜੇ ਕਿ ਕਾਫੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਵੀ ਨੇ ਔਰ ਬਹੁਤ ਵਾਰ ਐਮਐਲਏ ਵੀ ਬਣੇ ਨੇ ਔਰ ਉਹਨਾਂ ਦਾ ਅਹਿਮ ਯੋਗਦਾਨ ਰਹੇਗਾ ਰਣਜੀਤ ਸਿੰਘ ਢਿੱਲੋਂ ਨੂੰ ਜਿਤਾਉਣ 'ਚ। ਗੱਲ ਕਰ ਲੈਣੇ, ਮੇਰੇ ਨਾਲ ਮੌਜੂਦ ਨੇ। ਅਹ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਜਿਸ ਤਰੀਕੇ ਨਾਲ ਦੇਖਿਆ ਗਿਆ, ਤੁਹਾਡਾ ਏਰੀਆ ਬਹੁਤ ਵੱਡੇ ਮਾਰਜਨ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਆ ਰਿਹਾ। ਕੀ ਸਮਝਦੇ, ਇਸ ਵਾਰ ਵੀ ਰਣਜੀਤ ਸਿੰਘ ਢਿੱਲੋਂ ਤੁਹਾਡੇ ਏਰੀਆ 'ਚੋਂ ਕਿੱਦਾਂ ਹੰਗੋਰਾ ਮਿਲ ਰਿਹਾ ਲੋਕਾਂ ਦਾ?
ਦੇਖੋ, ਜਿਹੜਾ ਹਲਕਾ ਦਾਖਾ ਹੈਗਾ, ਇਹ ਇਲਾਕਾ ਜਿਹੜਾ ਅਕਾਲੀ ਦਲ ਦਾ ਵੀ ਗੜ੍ਹ ਆ, ਪੰਥ ਦਾ ਵੀ ਗੜ੍ਹ ਆ।
ਜੀ।
ਸੋ ਹਮੇਸ਼ਾ ਹੀ ਇਸ ਇਲਾਕੇ ਨੇ ਸਾਡਾ ਬੜਾ ਸਾਥ ਦਿੱਤਾ। ਦੋ ਹਜ਼ਾਰ ਤਿੰਨ ਤੋਂ ਜਦੋਂ ਮੇਰੀ ਇੱਥੇ ਡਿਊਟੀ ਲੱਗੀ ਆ, ਚਾਰ ਵਾਰ ਅਸੀਂ ਵਿਧਾਨ ਸਭਾ ਇੱਥੋਂ ਜਿੱਤੀ ਆ। ਦੋ ਹਜ਼ਾਰ ਸੱਤ ਦੇ ਵਿੱਚ, ਉਸ ਤੋਂ ਬਾਅਦ ਬਾਰਾਂ ਦੇ ਵਿੱਚ, ਉਸ ਤੋਂ ਬਾਅਦ ਉੱਨੀ ਤੇ ਬਾਈ ਦੇ ਵਿੱਚ, ਜਦੋਂ ਪੂਰੀ ਹਨੇਰੀ ਰਹੀ, ਉਸ ਸਮੇਂ ਵੀ ਆਪ ਦੀ ਸੀਟਸ ਅਕਾਲੀ ਦਲ ਦੇ ਹਿੱਸੇ ਆਈ ਆ।
ਇਲੈਕਸ਼ਨ ਵੀ ਜਿੱਤੇ ਤੁਸੀਂ।
ਬਾਈ ਇਲੈਕਸ਼ਨ ਦੇ ਵਿੱਚ ਵੀ ਪੂਰੀ ਸਰਕਾਰ ਦੀ ਧੱਕੇਸ਼ਾਹੀ ਦੇ ਬਾਵਜੂਦ ਵੀ ਜਿੱਤੇ। ਤੇ ਇਸ ਵਾਰ ਵੀ ਜਿਹੜਾ ਲੋਕਾਂ ਦਾ ਜਿਹੜਾ ਅੱਜ ਜੋਸ਼ ਦੇਖਿਆ ਵਰਕਰਾਂ ਦਾ, ਅੱਜ ਅਸੀਂ ਮੀਟਿੰਗ ਬੁਲਾਈ ਸੀ ਤੇ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ ਤੇ ਮੈਨੂੰ ਉਮੀਦ ਆ ਪੂਰੀ ਕਿ ਇਹ ਵਰਕਰਾਂ ਦੇ ਜੋਸ਼ ਨਾਲ, ਕਿਉਂਕਿ ਰਿਜ਼ਲਟ ਤਾਂ ਵਰਕਰਾਂ ਨੇ ਦੇਣਾ, ਲੋਕਾਂ ਵੋ- ਵੋਟਾਂ ਲੋਕਾਂ ਨੇ ਪਾਉਣੀਆਂ ਨੇ। ਸਾਡੀ ਜਿਹੜੀ ਡਿਊਟੀ ਇੱਥੇ ਲੱਗੀ ਆ ਤੇ ਮੈਂ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾ ਰਿਹਾ। ਦਿਨ ਰਾਤ ਅਸੀਂ ਲੋਕਾਂ 'ਚ ਹਾਜ਼ਰ ਹਾਂ। ਕਦੇ ਕਿਸੇ ਨੂੰ ਕੋਈ ਲਾਰਾ ਨਹੀਂ, ਕਦੇ ਕਿਸੇ ਨਾਲ ਝੂਠਾ ਵਾਅਦਾ ਨਹੀਂ। ਸਪਸ਼ਟਤਾ ਬਹੁਤ ਜ਼ਿਆਦਾ ਆ ਨਾ ਵੀ ਹਾਂ ਜਾਂ ਨਾ ਬਸ। ਜੇ ਕੰਮ ਪਤਾ ਹੀ ਆ ਸਾਰਿਆਂ ਨੂੰ, ਕਿਸੇ ਨੂੰ ਕੋਈ ਗੁੰਮਰਾਹ ਮੈਂ ਨਾ ਕੀਤਾ, ਨਾ ਕਦੇ ਕਰਨਾ।
ਜੀ ਜੀ
ਤੇ ਮੇਰਾ ਵੀ ਕੋਈ ਨਿੱਜੀ ਸਵਾਰਥ ਨਹੀਂ ਹੈਗਾ ਰਾਜਨੀਤੀ ਦੇ ਵਿੱਚ। ਮੈਂ ਪਾਰਟੀ ਨੂੰ ਸਮਰਪਿਤ ਹਾਂ, ਲੋਕਾਂ ਨੂੰ ਸਮਰਪਿਤ ਹਾਂ, ਪੰਜਾਬ ਨੂੰ ਸਮਰਪਿਤ ਹਾਂ। ਸੋ ਇਸ ਲਈ ਦਿਨ ਰਾਤ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਮੈਨੂੰ ਉਮੀਦ ਆ ਕਿ ਲੋਕ ਇਹਦੇ ਵਿੱਚ ਸਾਡਾ ਸਾਥ ਦੇਣਗੇ। ਤੇ ਢਿੱਲੋਂ ਸਾਹਿਬ ਨਾਲ ਮੇਰੇ ਨਿੱਜੀ ਤੌਰ ਤੇ ਬਹੁਤ ਵਧੀਆ ਸੰਬੰਧ ਨੇ, ਭਰਾਵਾਂ ਵਰਗੇ ਸੰਬੰਧ ਨੇ, ਬਹੁਤ ਵਧੀਆ ਇਨਸਾਨ ਨੇ। ਤੇ ਲੀਡਰਸ਼ਿਪ ਨੂੰ ਪੁੱਛਿਆ ਗਿਆ ਸੀ ਤੇ ਮੈਂ ਕਿਹਾ ਵੀ ਸਭ ਤੋਂ ਵਧੀਆ ਇਨਸਾਨ ਤਾਂ ਇਹੀ ਹੈ ਜੇ ਆਪਾਂ ਦੇਖਦੇ ਆ, ਤੇ ਉਹਨਾਂ ਪਾਰਟੀ ਨੇ ਟਿਕਟ ਦਿੱਤੀ ਆ ਤੇ ਅਸੀਂ ਪੂਰਾ ਦਿਨ ਰਾਤ ਇੱਕ ਕਰਾਂਗੇ ਉਹਨੂੰ ਜਿਤਾਉਣ ਲਈ।
ਤੁਹਾਡਾ ਵੀ ਅ, ਜ਼ਿਕਰ ਹੋ ਰਿਹਾ ਸੀ, ਤੁਸੀਂ ਵੀ ਇਲੈਕਸ਼ਨ ਲੜਨ ਦੇ ਵਿੱਚ।
ਮੈਂ ਤਾਂ ਆਲਰੇਡੀ ਐਮਐਲਏ ਹੈਗਾ ਹੀ ਆ।
ਨਹੀਂ, ਐਮਪੀ ਦੀ ਗੱਲ ਕਰ।
ਨਹੀਂ ਨਹੀਂ, ਉਹਦੇ ਲਈ ਮੈਂ ਕੈਂਡੀਡੇਟ ਨਹੀਂ ਸੀ।
ਜਿਸ ਤਰੀਕੇ ਨਾਲ ਸੁਖਬੀਰ ਬਾਦਲ ਕਹਿ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਐਸੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਪੰਥਕ ਪਾਰਟੀ ਹੈ, ਕਿ ਇਹ ਜਿਹੜਾ ਲੌਜਿਕ ਹੈ ਇਹ ਲੋਕਾਂ ਦੀ ਜ਼ਿਹਨ ਵਿੱਚ ਆਏਗਾ ਔਰ ਤੁਹਾਨੂੰ ਵੋਟ ਪਾਏਗਾ? ਕਿਉਂਕਿ ਬਾਕੀ ਪਾਰਟੀਆਂ ਕਹਿੰਦੇ ਸਾਰੀਆਂ ਬਾਹਰੋਂ ਆਈਆਂ, ਦਿੱਲੀ ਦੀ ਆਈਆਂ, ਉਹਨਾਂ ਨੇ ਜਿੱਤ ਕੇ ਦਿੱਲੀ ਚਲ ਜਾਣਾ, ਕੰਮ ਨਹੀਂ ਹੁੰਦਾ।
ਉਹ ਅਕਾਲੀ ਦਲ ਦੀ ਜੋ ਸਰਕਾਰ ਰਹੀ ਹੈ ਨਾ ਜੀ, ਬਹੁਤ ਵੱਡੇ ਪੱਧਰ ਤੇ ਵਿਕਾਸ ਦੇ ਕੰਮ ਹੋਏ ਨੇ। ਆ ਜਿਹੜਾ ਲੁਧਿਆਣੇ ਵੀ ਜਿਹੜਾ ਫਲਾਈਓਵਰ ਬਣਿਆ, ਇਹ ਵੀ ਅਕਾਲੀ ਦਲ ਦੀ ਸਰਕਾਰ ਦੀ ਦੇਣ ਆ। ਲਾਡੋਵਾਲ ਵਾਲਾ ਬਾਈਪਾਸ, ਨਹਿਰ ਦੇ ਨਾਲ ਜਿਹੜਾ ਸਾਡਾ ਰੋਡ ਬਣੀ ਹੈ ਜਿਹੜੀ। ਸੋ ਅੱਜ ਲੁਧਿਆਣਾ ਸ਼ਹਿਰ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੱਲ ਕਰਨ 'ਚ ਅਕਾਲੀ ਦਲ ਦਾ ਵੱਡਾ ਯੋਗਦਾਨ ਆ। ਫਿਰ ਜਿਹੜੇ ਵੱਡੇ ਪ੍ਰੋਜੈਕਟ, ਬਿਜਲੀ ਦੇ ਪ੍ਰੋਜੈਕਟ ਲੱਗੇ ਨੇ ਤੇ ਜਾਂ ਅੱਜ ਨੇ ਆਪਣੇ ਬਾਈਪਾਸ ਬਣੇ ਨੇ, ਫਲਾਈਓਵਰ ਬਣੇ ਨੇ ਪੂਰੇ ਪੰਜਾਬ ਦੇ ਵਿੱਚ, ਇਹਦੇ 'ਚ ਡਿਵੈਲਪਮੈਂਟ ਦੇ ਮੁੱਦੇ ਤੇ ਅਕਾਲੀ ਦਲ ਦਾ ਕੋਈ ਕੰਪੀਟੀਸ਼ਨ ਨਹੀਂ। ਠੀਕ ਆ, ਪਿਛਲੇ ਸਮੇਂ 'ਚ ਕੁਝ ਘਟਨਾਵਾਂ ਇੱਦਾਂ ਦੀਆਂ ਹੋਈਆਂ ਤੇ ਜਿਨ੍ਹਾਂ ਨੂੰ ਅਸੀਂ ਸਹੀ ਢੰਗ ਨਾਲ ਟੈਕਲ ਨਹੀਂ ਕਰ ਸਕੇ, ਤਾਂ ਉਹਦੇ ਰੀਜ਼ਨ ਵੀ ਹੋ ਜਾਂਦੇ ਨੇ, ਕੰਮ ਕਰਦੇ ਤਾਂ ਹੋ ਵੀ ਜਾਂਦੇ ਨੇ। ਤੇ ਇੱਦਾਂ ਦੇ ਕਾਰਨਾਂ ਕਰਕੇ ਜਿਹੜੇ ਕੁਝ ਵਿਰੋਧੀਆਂ ਨੇ ਪ੍ਰਚਾਰ ਵੀ ਕੀਤਾ, ਝੂਠਾ ਪ੍ਰਚਾਰ ਵੀ ਹੋਇਆ ਤੇ ਕਿਤੇ ਗਲਤੀਆਂ ਵੀ ਹੋਈਆਂ ਤੇ ਉਹਦਾ ਖਮਿਆਜਾ ਸਾਨੂੰ ਭੁਗਤਣਾ ਪਿਆ। ਤੇ ਆਉਣ ਵਾਲੇ ਸਮੇਂ 'ਚ ਉਮੀਦ ਆ ਕਿ ਇਹ ਪਾਰਟੀ ਲੋਕਾਂ ਦੀਆਂ ਭਾਵਨਾਵਾਂ ਤੇ ਪੂਰਾ ਉਤਰੂਗੀ ਅਤੇ ਲੋਕਾਂ ਦੀ ਸੋਚ ਮੁਤਾਬਕ ਪਾਰਟੀ ਆਉਣ ਵਾਲੇ ਸਮੇਂ ਸੇਵਾ ਕਰੂਗੀ।
ਜਿਸ ਤਰੀਕੇ ਨਾਲ ਤੁਸੀਂ ਦੇਖਿਆ ਜਾਵੇ ਨੌਜਵਾਨਾਂ ਦੀ ਤੁਸੀਂ ਕਹਿੰਦੇ ਬਾਂਹ ਫੜੀ ਸੀਗੀ ਔਰ ਵਿਕਾਸ ਦੀ ਜਿਹੜੀ ਗੱਲ ਕੀਤੀ ਆ, ਅਗਰ ਇਆਲੀ ਹਲਕੇ ਦੀ ਗੱਲ ਕਰੀਏ, ਇਆਲੀ ਹਲਕੇ ਸਭ ਤੋਂ ਪਹਿਲਾਂ ਤੁਹਾਡੇ ਮਾਡਲ ਸੀਗੇ, ਸਪੋਰਟਸ ਮਾਡਲ, ਗੇਮਸ, ਸਟੇਡੀਅਮ ਬਣਾਉਣੇ, ਉਹ ਦੁਬਾਰਾ ਜਿਹੜੇ ਹੈ ਇਸ ਵਕਤ ਕਿੱਥੇ ਰਹਿ ਗਏ ਨੇ? ਕੋਈ ਬਾਕੀ ਸਰਕਾਰਾਂ ਨੇ ਆ ਕੇ ਉਹਨੂੰ ਅੱਗੇ ਇੰਪਲੀਮੈਂਟ ਕਿਉਂ ਨਹੀਂ ਵਧਾਇਆ? ਮਨਰੇਗਾ ਦੀ ਗੱਲ ਕਰੀਏ, ਤੁਸੀਂ ਸਭ ਤੋਂ ਪਹਿਲਾਂ ਸੀਗੇ ਜਿਹੜੇ ਤੁਹਾਡੇ ਰੋਲ ਮਾਡਲ ਦਿਖਾਏ ਜਾਂਦੇ ਸੀ ਪੰਜਾਬ ਕੀ ਬਾਹਰ ਵੀ, ਹੁਣ ਅੱਜ ਦੀ ਡੇਟ 'ਚ ਕਿਉਂ ਨਹੀਂ ਉਹ ਲੋਕਾਂ ਨੇ ਉਹਨੂੰ ਅਪਣਾਇਆ ਦੂਜੀਆਂ ਸਰਕਾਰਾਂ ਨੇ?
ਦੇਖੋ, ਇਹ ਨਾ ਤੁਹਾਡੇ ਕਈ ਵਾਰ ਮਨ 'ਚ ਜਜ਼ਬਾ ਹੁੰਦਾ ਨਾ, ਉਸ ਟਾਈਮ ਦੇ ਵਿੱਚ ਇੱਕ ਜਜ਼ਬਾ ਸੀਗਾ। ਮੈਂ ਤਾਂ ਆਪ ਹੈਰਾਨ ਹੈ ਵੀ ਇਹ ਕਿੱਦਾਂ ਇੰਨੇ ਸਪੋਰਟਸ ਪਾਰਕ ਬਣੇ ਨੇ, ਗਰਾਊਂਡ ਬਣੇ ਨੇ ਜਿਹੜੇ, ਤੇ ਜਿਹਦਾ ਵੱਡਾ ਫਾਇਦਾ ਹੋ ਰਿਹਾ ਲੋਕਾਂ ਨੂੰ ਅੱਜ ਨਾ, ਕਿਉਂਕਿ ਸਭ ਤੋਂ ਜ਼ਰੂਰੀ ਸਿਹਤ ਆ ਤੇ ਬੰਦਾ ਤੰਦਰੁਸਤੀ ਨਾਲ ਹੀ ਸਾਰਾ ਕੁਛ ਆ। ਸੋ ਨੌਜਵਾਨਾਂ ਲਈ, ਬਜ਼ੁਰਗਾਂ ਲਈ, ਬੱਚਿਆਂ ਲਈ, ਸਾਡੀਆਂ ਭੈਣਾਂ ਲਈ, ਹਰੇਕ ਦੇ ਲਈ ਇਹ ਬਹੁਤ ਲਾਹੇਵੰਦ ਆ ਤੰਦਰੁਸਤ ਰੱਖਣ ਲਈ। ਬੜਾ ਵਧੀਆ ਮਾਡਲ ਸੀ। ਸੋ ਲੋੜ ਆ ਇਹ ਸਾਰੀਆਂ ਸਰਕਾਰਾਂ ਨੂੰ ਅਪਣਾਉਣ ਦੀ। ਤੇ ਇਸ ਵਾਰ ਵੀ ਇਹਨਾਂ ਨੇ ਗੱਲਾਂ ਤਾਂ ਬਹੁਤ ਕੀਤੀਆਂ ਸਰਕਾਰ ਨੇ, ਪਰ ਹਜੇ ਤੱਕ ਕੁਝ ਕਰ ਨਹੀਂ ਸਕੇ। ਇਹ ਜਿਹੜੇ ਸੱਤਰ ਸਪੋਰਟਸ ਪਾਰਕ ਨੇ ਇੱਕ ਸਾਲ 'ਚ ਬਣੇ ਸੀਗੇ ਤੇ ਇਹਦੇ ਵਿੱਚ ਕਦੇ ਨਾ ਕੋਈ ਪਹਿਲਾਂ ਪਾਲਿਸੀ ਸੀਗੀ, ਪਾਲਿਸੀ ਵੀ ਨਵੀਂ ਬਣਾਈ ਗਈ ਸੀਗੀ। ਬੜੀਆ ਇੱਕ ਨਵਾਂ ਪ੍ਰੋਜੈਕਟ ਸੀਗਾ ਨਾ, ਜਿਹਨੂੰ ਪੂਰੇ ਦੇਸ਼ 'ਚ ਅਪਣਾਉਣ ਦੀ ਲੋੜ ਆ। ਤੇ ਮੈਂ ਤਾਂ ਬੜੀ ਕੋਸ਼ਿਸ਼ ਕੀਤੀ ਆ ਵੀ ਸਰ, ਕਿਉਂਕਿ ਉਸ ਤੋਂ ਬਾਅਦ ਸਾਡੀ ਸਰਕਾਰ ਹੀ ਨਹੀਂ ਆਈ, ਨਹੀਂ ਤਾਂ ਅਸੀਂ ਹੋ ਸਕਦਾ ਵੀ ਸਾਰੇ ਪੰਜਾਬ 'ਚ ਇਹਨੂੰ ਲਾਗੂ ਕਰਦੇ। ਤੇ ਆਉਣ ਵਾਲੇ ਸਮੇਂ 'ਚ ਮੌਕਾ ਮਿਲਿਆ ਤਾਂ ਇਹ ਪ੍ਰੋਜੈਕਟ ਅਸੀਂ ਪੂਰੇ ਪੰਜਾਬ 'ਚ ਲਾਗੂ ਕਰਾਂਗੇ।
ਚਲੋ ਜੇ ਜੇ ਐਮਪੀ ਦੀ ਸੀਟ ਮਿਲਦੀ ਹੈ ਤੇ ਇਆਲੀ ਹਲਕੇ 'ਚ ਤਾਂ ਬਾਕੀ ਹਲਕੇ 'ਚ ਇਆਲੀ, ਸੌਰੀ, ਦਾਖੀ ਹਲਕੇ 'ਚ ਇਆਲੀ ਸਾਹਿਬ ਕੋਸ਼ਿਸ਼ ਕਰਨਗੇ?
ਦਾਖੇ ਹਲਕੇ 'ਚ ਨਹੀਂ ਨਹੀਂ, ਅਸੀਂ ਤਾਂ ਕਰਾਂਗੇ ਜੀ, ਹਾਂ ਪੂਰਾ ਕਰਾਂਗੇ।
ਲਾਸਟ ਸਵਾਲ ਹੈ, ਕੀ ਸਮਝਦੇ ਹੋ ਚਾਰੇ ਕੈਂਡੀਡੇਟ ਮੈਦਾਨ 'ਚ ਹੈ, ਹਾਲਾਂਕਿ ਤਿੰਨ ਕੈਂਡੀਡੇਟ ਤਾਂ ਕਾਂਗਰਸ ਦੇ ਹੀ ਹੈ ਸਮਝ ਲਓ, ਤੇ ਤੁਹਾਡਾ ਚੌਥਾ ਕੈਂਡੀਡੇਟ ਆ, ਦਲ ਬਦਲੂ ਵੀ ਕਹਿ ਸਕਦੇ ਹੋ, ਸਾਰੇ ਇਲਜ਼ਾਮ ਲੱਗਦੇ ਨੇ। ਐਕਚੁਅਲੀ ਭਾਰਤੀ ਜਨਤਾ ਪਾਰਟੀ ਤੋਂ ਤੁਹਾਡਾ ਗੱਠਜੋੜ ਅਲੱਗ ਹੋਣ ਕਰਕੇ ਕੀ ਉਹਦਾ ਨੁਕਸਾਨ ਹੋਏਗਾ ਕਿ ਫਾਇਦਾ?
ਦੇਖੋ ਜੀ, ਗੱਠਜੋੜ ਦੇ ਫਾਇਦੇ ਵੀ ਹੁੰਦੇ, ਨੁਕਸਾਨ ਵੀ ਹੁੰਦੇ ਨੇ। ਉਹਨਾਂ ਦੇ ਕਈ ਜਿਹੜੇ ਸਾਡੇ ਨਾਲ ਸਾਡੀ ਆਪਣੀ ਜਿਹੜੀ ਕੋਰ ਸਾਡਾ ਵੋਟਰ ਸੀਗਾ, ਨਾਰਾਜ਼ ਵੀ ਸੀਗਾ, ਤੇ ਜਦੋਂ ਅਲੱਗ-ਅਲੱਗ ਲੜਦੇ ਆ ਫਿਰ ਉਹਦੇ ਵਿੱਚ ਤੁਹਾਡਾ ਜਿਹੜਾ ਆਪਣਾ ਕੋਰ ਵੋਟਰ ਨਾਲ ਜੁੜਦਾ। ਜੇ ਅਸੀਂ ਕਿਤੇ ਅੱਜ ਗੱਠਜੋੜ 'ਚ ਲੜਦੇ, ਅੱਜ ਅਸੀਂ ਪਿੰਡਾਂ 'ਚ ਨਹੀਂ ਵੜ ਸਕਦੇ ਸੀਗੇ, ਸਾਡਾ ਵਰਕਰ ਨਹੀਂ ਤੁਰਨਾ ਸੀਗਾ, ਅਸੀਂ ਵੋਟ ਕਿੱਥੋਂ ਪਾਉਣੀ ਸੀਗੀ? ਸੋ ਇਸ ਲਈ ਇਹਦਾ ਸਾਨੂੰ ਅਸੀਂ ਫਾਇਦਾ ਮਿਲੂਗਾ ਤੇ ਲੇਕਿਨ ਆਉਣ ਵਾਲੇ ਸਮੇਂ 'ਚ ਹੋਰ ਵੀ ਸਾਨੂੰ ਬਹੁਤ ਵੱਡੇ ਸੁਧਾਰ ਕਰਨ ਦੀ ਲੋੜ ਹੈਗੀ ਆ, ਜਿਹਦੇ ਤੇ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਮੇਰਾ ਹੁਣ ਰਾਜਨੀਤੀ ਦੇ ਵਿੱਚ ਕੋਈ ਨਿੱਜੀ ਸਵਾਰਥ ਨਹੀਂ ਹੈਗਾ। ਮੈਂ ਅਕਾਲੀ ਦਲ ਨੂੰ, ਪੰਜਾਬ ਨੂੰ, ਪੰਥ ਨੂੰ, ਕਿਸਾਨੀ ਨੂੰ, ਹਰ ਵਰਗ ਨੂੰ ਸਮਰਪਿਤ ਹਾਂ। ਅਸੀਂ ਲੋਕਾਂ ਦੀਆਂ ਭਾਵਨਾ ਅਨੁਸਾਰ ਕੰਮ ਕਰ ਰਹੇ ਹਾਂ ਤੇ ਉਹਦੇ 'ਚ ਨਿੱਜੀ ਹਿੱਤ ਤੋਂ ਉੱਪਰ ਉੱਠ ਕੇ ਸਾਰਾ ਕੁਝ। ਕੋਈ ਪਰਸਨਲ ਮੈਨੂੰ ਕਿਸੇ ਅਹੁਦੇ ਦੀ, ਕਿਸੇ ਟਿਕਟ ਦਾ ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ।
ਮੁੱਖ ਜਿਹੜਾ ਤੁਹਾਡਾ ਅਸਲ ਚੁਣਾਵ ਦਾ ਜਿਹੜਾ ਦੇਖਿਆ ਜਾ ਰਿਹਾ ਮੁਕਾਬਲਾ ਬੀਜੇਪੀ ਨਾਲ, ਕਾਂਗਰਸ ਨਾਲ ਜਾਂ ਸੱਤਾਧਾਰੀ ਪਾਰਟੀ ਨਾਲ?
ਦੇਖੋ, ਜਿਹੜੀ ਸੱਤਾਧਾਰੀ ਪਾਰਟੀ ਦਾ ਲੁਧਿਆਣੇ 'ਚ ਕੋਈ ਹਾਲਾਤ ਬੜੇ ਵਧੀਆ ਨਹੀਂ ਲੱਗਦੇ। ਬੀਜੇਪੀ ਦੇ ਪਿੰਡਾਂ 'ਚ ਬਹੁਤ ਮਾੜੀ।
ਪੰਜਾਬ 'ਚ ਵਧੀਆ?
ਨਹੀਂ ਨਹੀਂ ਨਹੀਂ, ਕਿਤੇ ਵੀ ਨਹੀਂ ਵਧੀਆ। ਤੇ ਖਾਸ ਤੌਰ ਤੇ ਜਿਹੜੀ ਬੀਜੇਪੀ ਦੇ ਪਿੰਡਾਂ 'ਚ ਹਾਲਾਤ ਬਹੁਤ ਮਾੜੇ ਨੇ।
ਉਹ ਤਾਂ ਕਹਿੰਦੇ ਬਿਜਲੀ ਬਿੱਲ ਦਿੱਤਾ, ਸਾਰੇ ਬੰਦੇ ਸਾਨੂੰ ਆ ਗਏ ਤਿੰਨ ਸੌ ਯੂਨਿਟ, ਲੋਕੀ ਹਾਂ ਕਾਰ ਦੀ ਬਜਾਏ ਉਹ ਕਹਿੰਦੇ ਸ਼ਾਬਾਸ਼ੀ ਦੇ ਰਹੇ ਨੇ।
ਚਲੋ ਉਹ ਤਾਂ ਦੇਖੋ ਰਿਜ਼ਲਟ ਆਏ ਤੇ ਪਤਾ ਲੱਗਣਾ, ਇਹ ਨਹੀਂ ਗੱਲ ਹੈਗੀ ਤੇ ਲੇਕਿਨ ਰਿਜ਼ਲਟ ਆਏ ਤੇ ਪਤਾ ਲੱਗਦਾ ਸਾਰਾ। ਭੁਲੇਖਾ ਹੁੰਦਾ ਹਰੇਕ ਬੰਦੇ ਦਾ, ਭੁਲੇਖਾ ਜਿਹੜਾ ਸਾਡਾ ਵੀ ਆ।
ਉਹ ਕਹਿੰਦੇ ਤਿੰਨ ਸੌ ਯੂਨਿਟ ਨਾਲ ਅਸੀਂ ਬਾਨਵੇਂ ਸੀਟਾਂ ਲੈ ਲਈਆਂ।
ਕਿਹਾ ਜੀ, ਹੁਣ ਪਤਾ ਲੱਗੂਗਾ ਜਿੱਦਣ ਰਿਜ਼ਲਟ ਆਏ, ਸਾਰਿਆਂ ਨੂੰ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ ਵਾ। ਅਸਲੀ ਦਾ ਰਿਜ਼ਲਟ ਲੋਕਾਂ ਨੇ ਫੈਸਲਾ ਕਰਨਾ।
ਮੁਕਾਬਲਾ ਨਹੀਂ ਦੱਸਿਆ ਤੂੰ।
ਨਹੀਂ, ਮੁਕਾਬਲਾ ਤਾਂ ਮੇਰੇ ਹਿਸਾਬ ਨਾਲ ਕਾਂਗਰਸ ਨਾਲ ਹੋਊਗਾ।
ਕਾਂਗਰਸ ਨਾਲ।
ਹਾਂ ਹਾਂ।
ਚਲੋ, ਇਹ ਸਨ ਐਮਐਲਏ ਮਨਪ੍ਰੀਤ ਸਿੰਘ ਇਆਲੀ ਜੀ, ਜਿਹੜੇ ਕਹਿੰਦੇ ਕਿ ਸਾਡਾ ਮੁੱਖ ਮੁਕਾਬਲਾ ਕਾਂਗਰਸ ਨਾਲ ਆ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨਾਲ ਚਾਹੇ ਸਾਡਾ ਗੱਠਜੋੜ ਅਲੱਗ ਹੋ ਗਿਆ, ਪਰ ਅਲੱਗ ਹੋ ਕੇ ਸਾਡੇ ਜਿਹੜੀ ਪੰਥਕ ਸੋਚ ਹੈ, ਪੰਥਕ ਸਾਡਾ ਵਰਕਰ ਹੈ, ਉਹ ਸਾਡੇ ਨਾਲ ਜੁੜਿਆ ਔਰ ਆਉਣ ਵਾਲਾ ਸਮਾਂ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਹੈ ਔਰ ਜਿੱਤ ਵੀ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ। ਕੈਮਰਾਮੈਨ ਜਸਵਿੰਦਰ ਦੇ ਨਾਲ ਰਾਜੇਸ਼ ਮਹਿਰਾ, City Home News, Ludhiana.